ਲੋਕ ਹਿੱਤ ਲੋਕਾਂ ਦੀ ਆਵਾਜ਼ ਆ ਇਤਰਾ ਨਹੀਂ ਕੋਈ ਜਦਾ ਕੋਈ ਨਹੀਂ ਬੇਚਦਾ ਹੋਣ ਜਦਾ ਉਹ ਮੀਨਿਆ ਆ ਫਰਾਈਟ ਆ ਬੜਾ ਨੀ ਆ ਸਾਰ ਨੂੰ ਨਹੀਂ ਆ ਖਾਚ ਸਾਰੇ ਇਹੋ ਆ ਲਿਆ ਬਸ ਜਾ ਦਿੰਦਾ ਬਾਸ ਗੱਲ ਕਰਤੀ ਜਦਾ ਹੋ ਗਿਆ ਇਹ ਕਿ ਚਾਹੀਦੀ ਬਣਾ ਕੇ ਵੀਡੀਓ ਪਾਓ ਇੱਕ ਤੇ ਨਜ਼ਰੀਏ ਉਹ ਉਹਦੇ ਹੁਣ ਹੋਣਾ ਨਾ ਲੱਗਿਆ ਨਾ ਹਰਕਾ ਹਾਂ ਗਰੀਬ ਰਿੰਦੇ ਉੱਥੇ ਪੁਲਸੀ ਉਹਦੇ ਆ ਲੈ ਯਾਰ ਇਹ ਪਾਉਣਾ ਫਿਰ ਦੁਬਾਰਾ ਸ਼ੁਰੂ ਕਰਨੀ ਹੈ ਚੱਲ ਜਾ ਇਧਰ I don't know. ਇਹ 3 ਨਾਈਟ ਦਾ ਨੰਦ ਸਿਕ ਜੀ ਮਕਾਨ ਸਾਰਾ ਤੁਹਾਡਾ ਬਰਸਾਤ ਦੇ ਕਾਰਨ ਡਿੱਗ ਗਿਆ ਹੈ ਕਿੰਨਾ ਨੁਕਸਾਨ ਹੋਇਆ ਹੈ ਨੁਕਸਾਨ ਦੇ ਵਾਵਾ ਹੋ ਗਿਆ ਸਾਰਾ ਨੁਕਸਾਨ ਹੀ ਹੋ ਗਿਆ ਸਾਮਾਨ ਸਾਰਾ ਦੱਬਿਆ ਗਿਆ ਹੈ ਤੇ ਰਹਿਣ ਨੂੰ ਤਾਂ ਛੱਤੀ ਵੀ ਨਹੀਂ ਰਹੀ ਤੇ ਬਾਕੀ ਡੰਗਰ ਬੱਚਾ ਵੀ ਮੈਂ ਲਾਂਬੇ ਖੜਕੇ ਬਨਬੂਲੇ ਕੇ ਅਧਿਕਾਰੀ ਹਾਂ ਜੀ ਇਹ ਕਿੰਨਾ ਦੀ ਗੰਭੀਰ ਡੇਗਾ ਪਸਵਾ ਦੇਖ ਪਿਆ ਸਰ ਹਾਂਜੀ ਰਾਤੀ ਨਹੀਂ 5 ਤਰੀਕ ਦਾ ਦੇਖ ਪਿਆ ਅੱਦਾਂ ਨੀ ਆ ਤਾਂ ਤਾੜੀਆਂ ਲੱਗੀਆਂ ਨੇ ਹਾਂ ਇਹ ਕੱਲ ਕੱਲ ਡਿੱਗੀਆਂ ਨੇ ਕੋਈ ਕੰਦਲ ਕੋਈ ਦੇਖ ਪਿਆ ਤੇ ਕੋਈ ਕੱਲ ਹੀ ਸਾਰੀਆਂ ਡਿੱਗੇ ਨੇ ਕੱਲਾ ਹਾਂਜੀ ਜਾਨੀ ਨਕਸਾਂ ਤੋਂ ਬਚਾ ਹੋ ਗਿਆ ਹਾਂਜੀ ਜਾਨੀ ਜੋ ਨਕਸਾਂ ਤੋਂ ਬਚਾ ਹੋ ਗਿਆ ਉਦੋਂ ਅਸੀਂ ਬਾਹਰ ਹੀ ਸੱਚੇ ਹੀ ਛੰਦ ਜੋ ਦੇਖ ਲਿਆ ਹਾਂਜੀ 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 ਕੋਈ ਦਾਨੀ ਸੱਜਾ ਹੋਵੇ ਕੋਈ ਗਰੀਬ ਦੀ ਮੱਤ ਕਰੇ ਕੋਈ ਹੋ ਜਾਵੇ ਤੇ ਕਰਦੇ ਗਰੀਬ ਦੀ ਮਤ ਤੇ ਠੀਕ ਹੀ ਆ ਚਾਹੀ ਗੱਲਾਂ ਮੈਂ ਵੀ ਦੋਰੇ ਕੋਈ ਵਸਨਾਰੀ ਗੱਲ ਹੋ ਜਾਈ ਮੇਰੀ ਮੇਰੇ ਵਸਰੇ ਮੁਸ਼ਕਲਿਆ ਸਰਕਾਰ ਕੋ ਮੰਗ ਕਰਦੇ ਹਾਂਜੀ ਸਰਕਾਰ ਕੋ ਵੀ ਇਹੋ ਮੰਗਿਆ ਵੀ ਮੇਰੇ ਮਤ ਕਰਨ ਕੋਈ ਅਖਾਰ ਸੀ ਨਾ ਜੀ ਦਾ ਮੇਰਾ ਨਾਮ ਮਰਜੀਤ ਸਿੰਘ ਹੈ ਪਿੰਡ ਵੀਰਾਂ ਤੇਜਾ ਤਹਿਸੀਲ ਫੋਦੇਗੜ ਚੂੜੀਆਂ ਜਿਲ੍ਹਾ ਗਦਾਸਪੁਰ ਤੁਹਾਡੇ ਗਵਾਹ ਸੀਗੇ ਤੇ ਇਹਨਾਂ ਵੀ ਛੱਕ ਲੇ ਜੀ ਇਹਨਾਂ ਦਾ 28 ਤਰੀਕ ਨੂੰ ਪਹਿਲਾ ਡੱਗਾ ਸੀ ਬੰਡਾ ਪਸ਼ੂ ਵਾਲਾ ਤੇ ਜਿਹੜੀ ਕੱਲ 1 ਸਤੰਬਰ ਨੂੰ ਬਰਸਾਤ ਹੋਈ ਆ ਉਹਦੇ ਨਾਲ ਸਾਰੀ ਰਸੋਈ ਇਹਦਾ ਰਹਿਣ ਵਾਲਾ ਜਿਹੜਾ ਕਮਰਾ ਵਾ ਤੇ ਇਧਰ-ਉਧਰ ਇੱਕ ਕਮਰਾ ਭਰਿਆ ਜਿ ਸਮਾਨ ਸੋਨ ਪਿਆ ਹੈ ਇਹਦਾ ਢੋਲਾ ਦਾਣੇ ਵਾਲਾ ਪੇਟੀ ਕੱਪਣੇ ਕਪਣ ਵਾਲੀ ਉਹ ਸਾਰੀ ਥੱਲੇ ਆ ਗਈ ਆ ਇਹਨੂੰ ਮਾਹ ਬਚਾਇਆ ਅਸੀਂ ਕਹਿ ਗਏ ਤੇ ਵਿਚਾਰਾ ਭਜ ਭਜ ਜਾਂਦਾ ਥੱਲੇ ਰਾਤ ਆਉਂਦੇ ਮੈਂ ਇੱਥੇ ਸੌਣਾ ਅਸੀਂ ਕਹਾਂ ਨਾ ਰਾਤੋਂ ਰਾਤ ਫੇੜ ਡਿੱਗ ਪਿਆ ਬੰਡਾ ਤੇ ਅਸੀਂ ਤੇ ਸਰਕਾਰ ਗਾੜੀ ਇਹ ਅਪੀਲ ਕਰਦੇ ਆ ਵੀ ਬਹੁਤ ਗਰੀਬ ਕਿਸਾਨ ਆ ਇਹ ਕਿਸਾਨ ਦੀ ਬਾਹ ਫੜੀ ਜਾਵੇ ਜੇ ਕੋਈ ਸਮਾਜ ਸੇਵੀ ਸੰਸਥਾ ਦਾਨੀ ਸੱਜਣ ਉਹ ਮਤ ਕਰਨੇ ਅਸਲ ਰੱਬ ਵਸਦਾ ਦਾਨੀ ਸੰਸਥਾਵਾਂ ਦੇ ਵਿੱਚ ਇੱਥੇ ਮਤ ਕਰਨ ਦੀ ਲੋੜ ਐ ਇਹਦੀ ਕਿਉਂ ਇਹ ਗਰੀਬ ਕਿਸਾਨ ਆ ਇਹਦਾ ਘਰ ਵੀ ਟਹਿ ਟੇ ਰਿਹਾ ਗਿਆ ਸਾਰਾ ਪਸ਼ੂਆਂ ਦਾ ਬਰਾਂਡਾ ਜਿਹੜਾ ਉਹ ਵੀ ਸਾਰਾ ਟਹਿ ਗਿਆ ਵਾ ਪਸ਼ੂ ਇਹਨੇ ਕਿਸੇ ਦੇ ਘਰ ਵੱਧਿਆ ਜਾ ਕੇ ਚਾਰਾ ਵੀ ਨਹੀਂ ਦਾ ਰਿਹਾ ਨੀਵੇਂ ਥਾਂ ਤੇ ਪੱਠੇ ਸੀ ਬੀਜੇ ਉਹ ਵੀ ਸਾਰੇ ਖਰਾਬ ਹੋ ਗਏ ਆ ਇਸ ਨੂੰ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਇਹਦਾ ਦੁਬਾਰਾ ਘਰ ਬਣਾ ਕੇ ਦਿੱਤਾ ਜਾਵੇ ਤੇ ਦਾਨੀ ਸੱਜਣਾ ਨੂੰ ਵੀ ਵੀ ਇੱਥੇ ਮਤ ਕਰਨ ਦੀ ਲੋੜ ਆ ਅਸਲ ਤੇਰੀ ਲੋਕੇਸ਼ਨ ਦੱਸ ਦੋ ਲੋਕੇਸ਼ਨ ਇਹ ਅਸਲ ਡੇਰੇ ਜਿਹੜੇ ਆ ਹੈਗੇ ਆ ਪਿੰਡ ਵੀਰਾ ਤੇ ਜਾ ਹਲਕਾ ਫਦੇਗੜ ਚੂੜੀਆਂ ਦੇ ਵਿੱਚ ਪੈਂਦਾ ਵਾ ਤਹਿਸੀਲ ਫਦੇਗੜ ਚੂੜੀਆਂ ਤੇ ਫਦੇਗੜ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਦੇ ਉੱਤੇ ਪਿੰਡ ਪੈਂਦਾ ਅੱਡਾ ਪੈਂਦਾ ਡੋਗਰ ਖੂਸਰ ਉਥੋਂ ਚੜ੍ਹਦੇ ਪਾਸੇ ਡੇਰੇ 10 12 ਕਿਲੇ ਰਗਵਾਇ ਕਿਲੋਮੀਟਰ ਪੈਂਦਾ ਵਾ ਰੋਡ ਤੋਂ 1 ਕਿਲੋਮੀਟਰ ਟਵਾ ਚੜਦੇ ਪਾਸੇ ਖੂਸਰ ਪਿੰਡ ਦੇ ਇਹਦਾ ਨਾਮ ਇਹਦਾ ਨਾਮ ਹੈਗਾ ਜੀ ਨੰਦ ਸਿੰਘ ਸਨ ਆਫ ਬੁੱਧ ਸਿੰਘ ਤੇ ਦੁਬਾਰਾ ਫੇਰ ਬੇਨਤੀ ਕਰਦੇ ਆਂ ਦਾਨੀ ਸੱਜਣਾ ਨੂੰ ਦੇਸਾਂ ਉਦੇਸਾਂ ਸਾਡੇ ਬਹੁਤ ਦਾਨੀ ਸੱਜਣ ਨੇ ਇੱਕ ਉਹਨਾਂ ਵਾਸਤੇ ਤੇ ਕੁਝ ਵੀ ਨਹੀਂ ਗਰੀਬ ਦਾ ਘਰ ਬਣਾਉਣਾ ਇੱਕ ਦਿਨ ਦੀ ਇੱਕ ਦਿਹਾੜੀ ਦੀ ਜਿਹੜੀ ਕਮਾਈ ਆ ਨਾ ਉਹ ਇਹਨੂੰ ਗਰੀਬਾਂ ਨੂੰ ਦੇ ਦੇਣਾ ਇਹਦਾ ਦੁਬਾਰਾ ਫੇਰ ਘਰ ਬਣ ਸਕਦਾ ਤੇ ਪਸ਼ੂਆਂ ਵਾਸਤੇ ਵੀ ਜਿਹੜਾ ਇਹਾ ਛੱਡ ਉਹ ਬਨਜੇ ਇਸੇ ਇਹਦੀ ਕੋਈ ਜ਼ਮੀਨ ਨਹੀਂ ਹੈਗੀ ਸਿਰਫ ਇਹਦਾ ਗੁਜ਼ਾਰਾ ਪਸ਼ੂਆਂ ਤੋਂ ਚੱਲਦਾ ਵਾ ਤੇ ਉਹ ਵੀ ਇਹਦਾ ਢਹਿ ਢੇਰੀ ਹੋ ਗਿਆ ਸਾਰਾ ਅਸੀਂ ਤੇ ਗਵੰਡੀਆਂ ਸੰਮਤ ਪਤਾ ਹੈ ਗਰੀਬ ਹੈ ਇੱਥੇ ਅਸਲ ਪੁੰਨ ਕਰਨ ਦੀ ਲੋੜ ਜਿਹੜੀ ਹੈ ਇੱਥੇ ਆ